ਸਤਿ ਸ਼੍ਰੀ ਅਕਾਲ ਸਾਥੀਓ, ਤੁਹਾਡੇ ਨਾਲ ਲਾਈਵ ਹੋਣ ਜਾ ਰਿਹਾ ਕਿਉਂਕਿ ਤੁਸੀਂ ਸ਼ਾਇਦ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਦੇਖੀ ਹੋਊਗੀ ਵੋਟ ਚੋਰੀ ਦੀ। Punjab ਦੀ ਅੱਜ ਦੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਹਲਕਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪ੍ਰੀਸ਼ਦ ਮੰਡੋਫਲ ਦੇ ਵਿੱਚ ਜਿਹੜੇ ਕੈਂਡੀਡੇਟ ਖੜੇ ਆ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਇੱਕ ਪੋਸਟ ਸ਼ੇਅਰ ਕੀਤੀ ਗਈ ਤਕਰੀਬਨ ਵੋਟਾਂ ਸ਼ੁਰੂ ਹੋਣ ਤੋਂ 10 ਘੰਟੇ ਪਹਿਲਾਂ। ਉਹਦੇ ਵਿੱਚ ਉਹਨਾਂ ਨੇ ਜਿਹੜੀਆਂ ਸਵੇਰੇ 8 ਵਜੇ ਵੋਟਾਂ ਪੈਣੀਆਂ ਸੀ, ਉਹਦੇ ਜਿਹੜੇ ਬੈਲਟ ਪੇਪਰ ਸੀਗੇ ਉਹਨਾਂ ਦੀ ਫੋਟੋ ਖਿੱਚ ਕੇ, ਜਿਹਦੇ ਵਿੱਚ ਲੜੀ ਨੰਬਰ ਸੀਗਾ ਔਰ ਉਹ ਬੈਲਟ ਪੇਪਰ ਹੀ ਉੱਥੇ ਵਰਤਿਆ ਜਾ ਰਿਹਾ ਆ ਜਿਹੜੀਆਂ ਵੋਟਾਂ ਪੈ ਰਹੀਆਂ ਨੇ, ਜਿਹੜਾ ਇਲੈਕਸ਼ਨ ਕਮਿਸ਼ਨ ਵੱਲੋਂ, ਇਲੈਕਸ਼ਨ ਡਿਪਾਰਟਮੈਂਟ ਵੱਲੋਂ ਜਾਰੀ ਕੀਤਾ ਗਿਆ ਆ ਔਰ ਉਹਦੀ ਇਲੈਕਸ਼ਨਾਂ ਸ਼ੁਰੂ ਹੋਣ ਤੋਂ 10 ਘੰਟੇ ਪਹਿਲਾਂ ਫੋਟੋ ਖਿੱਚ ਕੇ ਆਪਣੇ ਫੇਸਬੁੱਕ ਦੇ ਉੱਤੇ ਪੋਸਟ ਕੀਤੀ। ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਹੇ ਮੰਡੋਫਲ ਤੋਂ, ਖੇੜੇ ਦੀ ਜ਼ਿਲ੍ਹਾ ਪ੍ਰੀਸ਼ਦ ਤੋਂ ਅਮਰਿੰਦਰ ਸਿੰਘ ਮੰਡੋਫਲ ਉਹਨਾਂ ਨੇ, ਔਰ ਇਹ Punjab ਦੀ ਇਸ ਚੋਣ ਦੀ ਵੋਟ ਚੋਰੀ ਦਾ ਸਭ ਤੋਂ ਵੱਡਾ ਜਿੰਦਾ ਜਾਗਦਾ ਸਬੂਤ ਹੈ। ਮੈਨੂੰ ਲੱਗਦਾ ਹੈ ਕਿ ਮੋਦੀ ਤੇ ਅਮਿਤ ਸ਼ਾਹ ਹੁਣਾਂ ਦਾ ਜੂਠਾ ਇਹਨਾਂ ਨੇ ਵੀ ਖਾ ਲਿਆ ਆ। ਇਹਨਾਂ ਨੂੰ ਵੀ ਦਿਖਦਾ ਆ ਕਿ Punjab ਦੇ ਵਿੱਚ ਲੋਕ ਅੱਜ ਇਹਨਾਂ ਨੂੰ ਵੋਟਾਂ ਪਾਉਣ ਨੂੰ ਤਿਆਰ ਨਹੀਂ ਹੈਗੇ। ਜੋ ਇਹਨਾਂ ਨੇ ਲੋਕਾਂ ਦੇ ਨਾਲ 4 ਸਾਲ ਪਹਿਲਾਂ ਵਾਅਦੇ ਕੀਤੇ ਸੀ ਜਾਂ ਲਾਰੇ ਲਾਏ ਸੀ ਜਾਂ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਚੁਟਕਲਿਆਂ ਵਾਲੀ ਸਰਕਾਰ ਬਣਾਈ ਸੀ, ਉਹਦੇ ਵਿੱਚ ਅੱਜ ਫੇਲ ਹੋਣ ਤੋਂ ਬਾਅਦ ਇਹਨਾਂ ਨੂੰ ਲੱਗਦਾ ਆ ਕਿ ਇਹੀ ਇੱਕ ਤਰੀਕਾ ਰਹਿ ਗਿਆ ਕਿ ਵੋਟ ਚੋਰੀ ਕਰਕੇ ਤੇ ਜਿਹੜੀ ਹੈਗੀ ਹੈ ਇਸ ਇਲੈਕਸ਼ਨ ਨੂੰ ਜਿੱਤਿਆ ਜਾ ਸਕੇ। ਸੋ ਇਹ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਦੀ ਘੋਰ ਉਲੰਘਣਾ ਆ। ਕੋਈ ਵੀ ਬੈਲਟ ਪੇਪਰ ਕਿਸੇ ਦੇ ਕੋਲ ਪਹਿਲਾਂ ਨਹੀਂ ਜਾ ਸਕਦਾ, ਨਾ ਹੀ ਕੋਈ ਅਧਿਕਾਰੀ ਕਿਸੇ ਨੂੰ ਬੈਲਟ ਪੇਪਰ ਦੇ ਸਕਦਾ। ਸਾਨੂੰ ਇਹ ਵੀ ਖਦਸ਼ਾ ਆ ਵੀ ਕਿਤੇ ਬੈਲਟ ਪੇਪਰਾਂ ਦੀਆਂ ਵੱਖਰੀਆਂ ਜਿਹੜੀਆਂ ਉਹ ਨੇ ਬਣਾਈਆਂ ਹੋਈਆਂ ਬੰਡਲ ਜਿਹੜੇ ਹੈਗੇ ਨੇ, ਉਹ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿਤੇ ਵੱਖਰੇ ਤੌਰ ਤੇ ਤਾਂ ਨਹੀਂ ਦੇ ਦਿੱਤੇ ਗਏ, ਜਾਂ ਕੋਈ ਹੋਰ ਕਿਸੇ ਤਰੀਕੇ ਦਾ ਵੋਟਾਂ ਨੂੰ, ਜਾਲੀ ਵੋਟਾਂ ਨੂੰ ਜਾਂ ਵੋਟ ਚੋਰੀ ਕਰਨ ਦਾ ਜਿਹੜਾ ਇਹਨਾਂ ਨੇ ਤਰੀਕਾ ਲੱਭ ਰਿਹਾ ਹੋਵੇ। ਸੋ ਮੈਂ ਜਿੱਥੇ ਇਹਦੀ ਘੋਰ ਨਿੰਦਾ ਕਰਦਾ ਆ, ਇਹ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਦੀ ਘੋਰ ਉਲੰਘਣਾ ਆ ਔਰ ਇਹਦੇ ਉੱਤੇ ਮੈਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਸਾਡੇ ਇਸ ਫਤਿਹਗੜ੍ਹ ਸਾਹਿਬ ਦੇ ਆਰਓ, ਜੋ ਰਿਟਰਨਿੰਗ ਆਫੀਸਰ ਨੇ ਫਤਿਹਗੜ੍ਹ ਸਾਹਿਬ ਹਲਕੇ ਦੇ ਐਸਡੀਐਮ ਸਾਹਿਬ, ਉਹਨਾਂ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਔਰ ਇਲੈਕਸ਼ਨ ਕਮਿਸ਼ਨ Punjab ਔਰ Election Commission Government of India ਨੂੰ ਇਹ ਰਿਕੁਐਸਟ ਕਰਦਾ ਆ ਕਿ ਇਸ ਜਿਹੜੀ ਇਹ ਘੋਰ ਉਲੰਘਣਾ ਹੋਈ ਹੈ ਨਿਯਮਾਂ ਦੀ, ਇਹਦੀ ਪੜਤਾਲ ਕਰਕੇ ਔਰ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਉਮੀਦਵਾਰ ਜਿਹੜੇ ਆ, ਇਹ ਇਲੈਕਸ਼ਨ ਲੜਨ ਦੇ ਇਹਨਾਂ ਨਿਯਮਾਂ ਦੇ ਮੁਤਾਬਕ ਯੋਗ ਨਹੀਂ ਰਹਿ ਗਏ। ਸੋ ਇਸ ਕਰਕੇ ਦੂਸਰਾ ਜਿਹੜਾ ਖਦਸ਼ਾ ਆ, ਉਹ ਜਿਹੜਾ ਹੈਗਾ ਆ ਕਿ ਇਹ ਜਾਅਲੀ ਵੋਟਾਂ ਪਾਉਣ ਵਾਲਾ ਜਿਹੜਾ ਪ੍ਰੋਸੀਜਰ ਨਾ ਕੋਈ ਹੋਰ ਅਪਣਾ ਲੈਣ। ਉਹਦੇ ਵਾਸਤੇ ਵੀ ਮੈਂ ਆਪਣੇ ਸਾਰੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਵਰਕਰ ਸਹਿਬਾਨ, ਸਾਡੇ ਲੀਡਰ ਸਹਿਬਾਨ, ਸਾਡੇ ਬੂਥਾਂ ਦੇ ਏਜੰਟ ਔਰ ਜਿਹੜੇ ਸਾਡੇ ਇਲੈਕਸ਼ਨ ਲੜ ਰਹੇ ਸਾਥੀ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਚੌਕਸ ਹੋ ਜਾਓ, ਚੁਸਤ ਹੋ ਜਾਓ ਔਰ ਇਸ ਤਰ੍ਹਾਂ ਦੇ ਕਿਸੇ ਵੀ ਤਰ੍ਹਾਂ ਦੀ ਬੇਨਿਯਮੀ ਦੇ ਖਿਲਾਫ ਆਪਾਂ ਨੇ ਖੜੇ ਹੋਣਾ ਆ, ਡਟ ਕੇ ਲੜਾਈ ਵੀ ਲੜਨੀ ਹੈ ਔਰ ਕਰਨ ਵੀ ਨਹੀਂ ਦੇਣਾ। ਉਹਦੇ ਲਈ ਕਿਸੇ ਜਗ੍ਹਾ ਤੇ ਵੀ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਅਸੀਂ ਇਲਾਕੇ ਦੇ ਵਿੱਚ ਹੀ ਘੁੰਮ ਰਹੇ ਹੈਗੇ ਆ ਔਰ ਮੈਂ ਇੱਕ ਰਿਟਰਨਿੰਗ ਆਫੀਸਰ ਐਸਡੀਐਮ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਬਹੁਤ ਸਾਰੀਆਂ ਵੋਟਾਂ ਜਿਹੜੀਆਂ ਹੈਗੀਆਂ ਨੇ ਲੋਕਾਂ ਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ ਜਾਂ ਲਿਸਟਾਂ ਦੇ ਵਿੱਚ ਆਈਆਂ ਨਹੀਂ ਗੀਆਂ, ਉਹਨਾਂ ਦੇ ਕੋਲੇ ਵੋਟਰ ਕਾਰਡ ਨੇ ਔਰ ਇਸ ਤਰ੍ਹਾਂ ਦੇ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਨੇ ਜਿਨ੍ਹਾਂ ਨੂੰ ਬੂਥ ਲੈਵਲ ਦੇ ਉੱਤੇ ਹੱਲ ਕੀਤਾ ਜਾਣਾ ਚਾਹੀਦਾ ਆ। ਕਈ ਥਾਵਾਂ ਦੇ ਉੱਤੇ ਲੋਕਾਂ ਨੂੰ ਵੋਟਾਂ ਨਹੀਂ ਲੱਭ ਰਹੀਆਂ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਸਾਰੀਆਂ ਗੱਲਾਂ ਤੇ ਗੌਰ ਕਰਦਾ ਹੋਇਆ ਜ਼ਿਲ੍ਹਾ ਪ੍ਰਸ਼ਾਸਨ, Punjab ਦਾ ਇਲੈਕਸ਼ਨ ਕਮਿਸ਼ਨ ਇਹਦੇ ਤੇ ਗੌਰ ਕਰਨ ਔਰ ਲੋਕਾਂ ਦਾ ਬਣਦਾ ਹੱਕ ਜਿਹੜਾ ਹੈਗਾ ਆ, ਸੰਵਿਧਾਨ ਦੇ ਵਿੱਚ ਜਿਹੜਾ ਵੋਟ ਦਾ ਅਧਿਕਾਰ ਹੈ, ਉਹ ਉਹਨਾਂ ਨੂੰ ਦਿੱਤਾ ਜਾਵੇ। ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਔਰ ਆਮ ਆਦਮੀ ਪਾਰਟੀ ਵਾਲਿਆਂ ਨੂੰ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ ਕਿ ਅੱਜ ਤੁਹਾਡੀ ਅਸਲੀਅਤ ਦਾ ਪਤਾ ਲੋਕਾਂ ਨੂੰ ਲੱਗ ਗਿਆ, ਕਿਉਂਕਿ 4 ਸਾਲਾਂ ਦਾ ਜਿਹੜਾ ਤੁਹਾਡਾ ਰਾਜ ਸੀਗਾ, ਲੁੱਟਣ ਦਾ, ਕੁੱਟਣ ਦਾ, ਪਰਚੇ ਕਰਾਉਣ ਦਾ, ਕਬਜ਼ੇ ਕਰਨ ਦਾ, ਸਰਕਾਰੀ ਪ੍ਰਾਪਰਟੀ ਨੂੰ ਲੁੱਟਣ ਦਾ ਔਰ Punjab ਦੇ ਪੈਸੇ ਨੂੰ ਲੁੱਟਣ ਦਾ। ਜਿਵੇਂ ਅਬਦਾਲੀ ਅਫਗਾਨਿਸਤਾਨ ਤੋਂ ਆਇਆ ਕਰਦਾ ਸੀ, ਹੁਣ ਦਿੱਲੀ ਵਾਲੇ ਇਧਰੋਂ ਆਉਂਦੇ ਨੇ ਲੁੱਟਣ ਵਾਸਤੇ। ਸੋ ਲੋਕਾਂ ਨੂੰ ਪਤਾ ਲੱਗ ਗਿਆ ਕਿ ਲੋਕਾਂ ਦਾ ਇੱਕ ਬਹੁਤ ਵੱਡਾ ਬੇਵਕੂਫ ਬਣਾਇਆ ਸੀ ਤੁਸੀਂ ਔਰ ਇਹਨਾਂ ਚੋਣਾਂ ਦੇ ਵਿੱਚ ਲੋਕ ਤੁਹਾਨੂੰ ਭਰਪੂਰ ਜਵਾਬ ਦੇਣਗੇ, ਪਰ ਨਿਰਪੱਖ ਚੋਣਾਂ ਹੋਣ ਦਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।